ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀਗਾ ਮਾਰਨਿੰਗ ਦਾ, ਕੱਪੜੇ ਧੋ ਕੇ ਪਾ ਰਹੀ ਸੀ ਸੁੱਕਣੇ ਅਤੇ ਕੱਪੜੇ ਧੋਤੇ, ਜਿਵੇਂ ਜਿਵੇਂ ਧੋਤੇ ਜਾ ਰਹੇ ਸੁੱਕਣੇ ਪਾਈ ਜਾ ਰਹੀ ਸੀ। ਕੁਛ ਹਾਲੇ ਸਟਿਲ ਮਸ਼ੀਨ ਚੱਲ ਰਹੀ ਸੀਗੀ ਅਤੇ ਮੈਂ ਕਿਹਾ ਚੱਲ ਕੱਪੜੇ ਸੁੱਕਣੇ ਪਾ ਦਈਏ। ਅੱਜ ਮੇਰਾ ਅੰਦਰ ਵਾਲਾ ਕੰਮ ਮੈਂ ਬੜਾ ਹਲਕਾ ਫੁਲਕਾ ਰੱਖਿਆ ਹੋਇਆ ਸੀ, ਬਸ ਜ਼ਿਆਦਾ ਵੱਡਾ ਕੰਮ ਤਾਂ ਇਹ ਕਹਿ ਲਓ ਵੀ ਕੱਪੜਿਆਂ ਦਾ ਹੀ ਸੀਗਾ। ਬਾਕੀ ਕੰਮ ਕੁਕਿੰਗ ਦਾ ਦੇਖੋ ਚੱਲਦਾ ਹੀ ਰਹਿੰਦਾ, ਉਹ ਤਾਂ ਹੈ ਨਾ ਹਰ ਰੋਜ਼ ਦਾ ਹੀ ਕੰਮ ਆ। ਅਤੇ ਸਾਫ਼ ਸਫਾਈਆਂ ਮੇਰੀਆਂ ਹੋ ਗਈਆਂ, ਕੋਈ ਅੱਜ ਸਾਫ਼ ਸਫਾਈ ਨਹੀਂ ਕਰਨੀ। ਬਹੁਤ ਹਲਕੇ ਫੁਲਕੇ ਜਿਹੇ ਕੰਮ ਸੀ, ਨਿੱਕੇ ਨਿੱਕੇ ਕੰਮ ਸੀ ਘਰਾਂ ਦੇ। ਐਂ ਤਾਂ ਕੰਮ ਚਲੋ ਖਤਮ ਨਹੀਂ ਹੁੰਦੇ, ਪਰ ਉਹ ਹੈਵੀ ਕੰਮ, ਹੈਵੀ ਸਫਾਈਆਂ ਜਿਹੜਾ ਜ਼ਿਆਦਾ ਟਾਈਮ ਖਾਂਦੀਆਂ ਨੇ, ਡੀਪ cleaning ਕਹਿ ਲਓ ਹੈ ਨਾ, ਉਹ ਮੈਂ ਕਰ ਚੁੱਕੀ ਹਾਂ। ਅਤੇ ਬਸ ਹੁਣ ਡੇਲੀ ਰੂਟੀਨ ਵਾਲੇ ਕੰਮ ਹੀ ਹੋਇਆ ਕਰਨਗੇ, ਇਹ ਘਰਾਂ 'ਚ ਚੱਲਦੇ ਰਹਿੰਦੇ ਨੇ, ਚੱਲਣੇ ਵੀ ਚਾਹੀਦੇ ਨੇ, ਖਤਮ ਵੀ ਨਹੀਂ ਹੋਣੇ ਚਾਹੀਦੇ, ਕਿਉਂਕਿ ਇਹ ਸਰਕਲ ਆਪਣਾ ਚੱਲਦਾ ਰਹੇ ਤਾਂ ਠੀਕ ਆ, ਆਪਾਂ ਵੀ ਠੀਕ ਰਹਾਂਗੇ, ਕੰਮ ਕਰਦੇ ਰਹਾਂਗੇ, ਔਰ ਕੰਮ ਕਰਦੇ ਰਹਾਂਗੇ ਤਾਂ ਤੰਦਰੁਸਤ ਰਵਾਂਗੇ, ਹੈ ਨਾ। ਅਤੇ ਇੱਦਾਂ ਇਹ ਸਮੇਂ ਨੇ ਲੰਘੀ ਜਾਣਾ, ਕੰਮ ਵੀ ਹੋਈ ਜਾਣੇ ਨੇ। ਕੰਮ ਦੇ ਆਪਾਂ ਨੂੰ ਭੈਣਾਂ ਨੂੰ ਟੈਨਸ਼ਨ ਬਹੁਤ ਹੁੰਦੀ ਹੈ ਵੀ ਆਪਣੇ ਆਹ ਕੰਮ ਪਏ ਨੇ, ਅੱਜ ਆਹ ਕੰਮ ਨੇ, ਕਦੇ ਵੱਧ ਕਦੇ ਘੱਟ ਹੋ ਸਾਰੇ ਹੀ ਜਾਂਦੇ ਨੇ, ਚਾਹੇ ਘੱਟ ਹੋਣ ਚਾਹੇ ਵੱਧ ਹੋਣ, ਕੰਮਾਂ ਨੇ ਆਪਦੇ ਟਾਈਮ 'ਤੇ ਹੋ ਹੀ ਜਾਣਾ, ਲੇਟ ਵੇਲੇ ਹੋਣ ਕਵੇਲੇ ਹੋਣ। ਅਤੇ ਅੱਜ ਅੰਦਰ ਮੈਂ ਪੌੜੀਆਂ ਦਾ ਜਸਟ ਆਹ ਇੱਕ ਸ਼ੀਸ਼ਾ ਸਾਫ਼ ਕਰਨਾ ਸੀ, ਕੋਈ ਜ਼ਿਆਦਾ ਮਿਹਨਤ ਜ਼ੋਰ ਵਾਲਾ ਕੰਮ ਨਹੀਂ ਹੈਗਾ। ਉਹ ਪੌੜੀਆਂ ਦੀ ਰੇਲਿੰਗ ਮੈਂ ਕੱਲ੍ਹ ਸਾਫ਼ ਕਰ ਚੁੱਕੀ ਸੀ ਅਤੇ ਸਿਰਫ ਸ਼ੀਸ਼ਾ ਰਹਿੰਦਾ ਸੀਗਾ। ਸ਼ੀਸ਼ੇ 'ਤੇ ਜਾਂ ਤਾਂ ਥੋੜ੍ਹੀ ਬਹੁਤੀ ਡਸਟ ਸੀ ਜਾਂ ਫਿਰ ਅੰਦਰਲੇ ਪਾਸੇ ਪਾਣੀ ਦੇ ਛਿੱਟੇ ਸੀਗੇ। ਪਾਣੀ ਦੇ ਛਿੱਟੇ ਮੈਂ ਵੀ ਹੈਰਾਨ ਸੀ ਪਾਣੀ ਦੇ ਛਿੱਟੇ ਆਉਂਦੇ ਕਿਵੇਂ ਨੇ, ਪਰ ਹੋਰ ਤਾਂ ਕੋਈ ਪਾਣੀ ਦੇ ਛਿੱਟੇ ਆਉਣ ਦਾ ਕੋਈ ਕਾਰਨ ਨਹੀਂ। ਜਦੋਂ ਹੈਲਪਰ ਪੋਚਾ ਲਾਉਂਦੀ ਹੈ, ਬਸ ਉਸੇ 'ਤੇ ਕੋਈ ਪੋਚਾ ਵਗੈਰਾ ਨਿਚੋੜਦਾ ਜਾਂ ਪੋਚਾ ਜ਼ਿਆਦਾ ਗਿੱਲਾ ਰਹਿ ਜੇ, ਉਸ ਛਿੱਟੇ ਪੈਂਦੇ ਨੇ। ਫਿਰ ਉਹਨੂੰ ਮੈਂ ਕਹੂੰਗੀ ਵੀ ਪੋਚਾ ਧਿਆਨ ਨਾਲ ਨਿਚੋੜਿਆ ਕਰ ਵੀ ਛਿੱਟੇ ਪੈਂਦੇ ਨੇ ਪਾਣੀ ਦੇ, ਹੈ ਨਾ। ਚਲ ਸਾਫ਼ ਤਾਂ ਹੋ ਜਾਂਦੇ ਨੇ, ਕੋਈ ਗੱਲ ਨਹੀਂ, ਪਰ ਹੁਣ ਆਪਾਂ ਇਹ ਡੇਲੀ ਸਾਫ਼ ਨਹੀਂ ਨਾ ਹੁੰਦੇ, ਫਿਰ ਉਹ ਦੇਖਣ ਨੂੰ ਵੀ ਬੁਰੇ ਲੱਗਦੇ ਨੇ, ਕਿਉਂਕਿ ਇਹ ਸਫਾਈ ਆਪਾਂ ਹਰ ਰੋਜ਼ ਨਹੀਂ ਕਰਦੇ। ਇਹ ਮੈਂ ਆਪਦੇ ਡੇਲੀ ਰੂਟੀਨ 'ਚ ਨਹੀਂ ਐਡ ਕਰਦੀ ਆਹ ਵਾਲੀ ਸਫਾਈ, ਇਹ ਮੈਂ ਕਦੇ ਕਰਦੀ ਹੁੰਦੀ। ਕਦੇ ਕੀ ਕਹਿਣਾ, ਡਸਟਿੰਗ ਕਰਦੇ ਕਰਦੇ ਹੱਥ 'ਚ ਕੱਪੜਾ ਹੋਵੇ, ਸਿਰਫ ਸਿਰਫ ਰੇਲਿੰਗ 'ਤੇ ਕੱਪੜਾ ਮਾਰਦਾ ਬਸ, ਇੰਨਾ ਕੰਮ ਮੈਂ ਕੀ ਕਹਿਣਾ। ਉਹ ਸ਼ੀਸ਼ੇ ਨਹੀਂ ਮੈਂ ਡੇਲੀ ਸਾਫ਼ ਕਰਦੀ, ਇਹ ਕਾਫੀ ਟਾਈਮ ਬਾਅਦ ਹੀ ਹੁੰਦੇ ਨੇ, ਕਿਉਂਕਿ ਗੰਦੇ ਨਹੀਂ ਹੁੰਦੇ, ਉੱਪਰ ਅਸੀਂ ਇੰਨਾ ਜਾਂਦੇ ਵੀ ਨਹੀਂ ਹੈਗੇ ਅਤੇ ਕੋਈ ਇਹ ਵੀ ਨਹੀਂ ਕਹਿ ਸਕਦੇ ਬੱਚੇ ਨੇ ਵੀ ਉਹ ਚੜ੍ਹਦੇ ਨੇ ਹੱਥ ਲਾਉਂਦੇ ਨੇ, ਅਤੇ ਡੇਲੀ ਰੂਟੀਨ 'ਚ ਇਹ ਨਹੀਂ ਸਫਾਈ ਹੁੰਦੀ ਹੈਗੀ। ਸੋ ਸ਼ੀਸ਼ੇ ਸਾਫ਼ ਕਰਨ 'ਤੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ। ਕਰਦੀ ਕਰਦੀ ਮੈਂ ਉੱਪਰ ਵੀ ਚਲੀ ਗਈ ਲੋਬੀ ਵਿੱਚ, ਅਤੇ ਉੱਪਰ ਲੋਬੀ ਵਿੱਚ ਬੈੱਡ ਸ਼ੀਟਸ ਵਗੈਰਾ ਵਿਛਾਉਣ ਵਾਲੀਆਂ ਸੀ, ਉਹ ਵਿਛਾਈਆਂ। ਇੱਦਾਂ ਬਸ ਆਹ ਨਿੱਕੇ ਮੋਟੇ ਜਿਹੇ ਮੇਰੇ ਕੰਮ ਸੀ। ਅੱਜ ਨਾਲ ਨਾਲ ਮੈਂ ਕੱਪੜੇ ਵੀ ਸੰਭਾਲੀ ਗਈ, ਕੱਪੜਿਆਂ ਕਣੀ ਵੀ ਗੇੜਾ ਰੱਖਿਆ, ਅਲਟਾ ਪਲਟੀ ਕਰੀ ਕੱਪੜਿਆਂ ਦੀ, ਜਿਵੇਂ ਜਿਵੇਂ ਸੁੱਕੀ ਗਏ ਉਤਾਰੀ ਗਈ, ਬਸ ਇਹ ਕੰਮ ਸੀਗਾ ਅੱਜ। ਜੋ ਸਾਫ਼ ਕਰਦੇ ਫਿਰ ਅੱਛੀ ਤਰ੍ਹਾਂ ਦੇਖਣਾ ਵੀ ਹੁੰਦਾ ਵੀ ਕਿਤੇ ਦਾਗ ਨਾ ਰਹਿ ਜੇ, ਹੁਣ ਸਾਫ਼ ਕਰ ਰਹੇ ਹਾਂ, ਅੱਛੀ ਤਰ੍ਹਾਂ ਕਰ ਦਈਏ।
ਸੋ ਇੱਕ ਉੱਪਰਲੀ ਸਾਈਡ ਰਹਿ ਗਈ, ਇਹ ਵੀ ਕਰਦੇ ਹਾਂ ਸਾਫ਼ ਅਤੇ ਫਿਰ ਉਸ ਤੋਂ ਬਾਅਦ ਮੈਂ ਵਿਛਾਊਂਗੀ ਬੈੱਡ ਸ਼ੀਟਸ। ਵਧੀਆ ਲੱਗਦਾ ਇੱਦਾਂ ਕੰਮ ਕਰਦੇ ਕਰਦੇ ਵੀ ਚਲੋ ਕਦੇ ਆਪਣੇ ਕੰਮ ਜ਼ਿਆਦਾ ਹੋ ਗਏ, ਕਦੇ ਹਲਕੇ ਨੇ, ਹੈ ਨਾ, ਚੰਗਾ ਲੱਗਦਾ। ਜਿਸ ਦਿਨ ਜ਼ਿਆਦਾ ਹੁੰਦੇ ਨੇ ਉਸ ਦਿਨ ਵੀ ਖੁਸ਼ੀ ਹੁੰਦੀ ਵੀ ਚਲੋ ਅੱਜ ਇੰਨੇ ਕੰਮ ਆਪਣੇ ਹੋ ਗਏ। ਜਿਸ ਦਿਨ ਹਲਕੇ ਕੰਮ ਹੁੰਦੇ ਨੇ ਉਸ ਦਿਨ ਵੀ ਖੁਸ਼ੀ ਹੁੰਦੀ ਹੈ ਵੀ ਚਲੋ ਅੱਜ ਕੰਮ ਹਲਕੇ ਨੇ, ਥੋੜ੍ਹਾ ਰੂਟੀਨ 'ਚ ਵੀ ਬਦਲਾਅ ਆ ਜਾਂਦਾ ਔਰ ਰੂਟੀਨ 'ਚ ਬਦਲਾਅ ਵੀ ਆਉਣਾ ਚਾਹੀਦਾ। ਹਲਕੇ ਕੰਮ ਹੁੰਦੇ ਨੇ, ਆਪਾਂ ਨੂੰ ਥੋੜ੍ਹੀ ਜਿਹੀ ਬ੍ਰੇਕ ਮਿਲ ਜਾਂਦੀ, ਉਹ ਵੀ ਚੰਗਾ ਲੱਗਦਾ। ਜੇ ਕਦੇ ਬਹੁਤ ਬਿਜ਼ੀ ਹੋਈਏ, ਉਹ ਵੀ ਚਲੋ ਚੰਗਾ ਲੱਗਦਾ। ਕੰਮ ਆਪਣੇ ਘਰ ਦੇ ਹੀ ਹੁੰਦੇ ਨੇ, ਕਦੇ ਘੱਟ ਕਦੇ ਵੱਧ, ਵਧੀਆ ਲੱਗਦਾ ਆਪਦੇ ਆਪ ਨੂੰ ਹੀ। ਸੋ ਆਹ ਵਾਲਾ ਜਿਹੜਾ ਮਿਰਰ ਹੈ, ਮੈਂ ਕਿਹਾ ਚਲੋ ਆਹ ਵੀ ਸਾਫ਼ ਕਰ ਦਿੰਦੇ। ਹੁਣ ਉੱਪਰ ਤਾਂ ਮੈਂ ਆਈ ਹਾਂ, ਹੱਥ 'ਚ ਕੋਲਿਨ ਵੀ ਆ, ਕੱਪੜਾ ਵੀ ਹੈ ਨਾ, ਫਿਰ ਇਹ ਵੀ ਸਾਫ਼ ਕਰ ਦਿੰਦੇ। ਉਹ ਜੇ ਆਪਾਂ ਡਸਟਿੰਗ ਕਰੀਏ ਤਾਂ ਫਿਰ ਉਹ ਕੱਪੜੇ ਨਾਲ ਮੈਂ ਸਾਫ਼ ਨਹੀਂ ਕਰਦੀ। ਅਤੇ ਇਹ 'ਤੇ ਵੀ ਕੋਲਿਨ ਮਾਰਤਾ। ਅਤੇ ਉੱਪਰ ਜਿਹੜੇ ਬੈੱਡ ਸ਼ੀਟਸ ਮੈਂ ਧੋਤੀਆਂ ਸੀ, ਅੱਜ ਸੁਬਾਹ ਧੋਤੀਆਂ, ਸੁੱਕ ਗਈਆਂ ਸੀ। ਮੈਂ ਚਲੋ ਇਹੀ ਵਿਛਾ ਦਿੰਦੇ, ਹੁਣ ਤੈਅ ਕਰੂ, ਅੰਦਰ ਰੱਖੂੰ, ਹੋਰ ਕੱਢੂੰਗੀ, ਇਹੀ ਵਿਛਾ ਦਿੰਦੇ। ਉਹੀ ਬੈੱਡ ਸ਼ੀਟਸ ਉਤਾਰ ਕੇ ਮੈਂ ਉੱਪਰ ਲੈ ਆਈ ਸੀ, ਚਲੋ ਉੱਪਰ ਵਿਛਾ ਦਈਏ। ਉੱਪਰ ਲੌਬੀ ਵਾਲਾ ਡੋਰ ਅਸੀਂ ਨਾ ਕਦੇ ਖੁੱਲ੍ਹਾ ਰੱਖ ਦਿੰਦੇ ਹਾਂ, ਕਦੇ ਬੰਦ ਕਰ ਦਿੰਦੇ ਹੈਗੇ, ਅਤੇ ਕਦੇ ਬਾਹਲਾ ਅੰਦਰ ਗਰਮੈਸ਼ ਜਿਹੀ ਹੁੰਦੀ, ਫਿਰ ਐਂ ਹੁੰਦਾ ਵੀ ਚਲੋ ਖੋਲ੍ਹ ਦਈਏ, ਹਵਾ ਕ੍ਰੋਸ ਹੋ ਜੇ, ਮੌਸਮ ਵਧੀਆ ਹੋਵੇ, ਕਦੇ ਬੰਦ ਵੀ ਕਰ ਦਿੰਦੇ। ਬਸ ਐਂ ਚੱਲਦਾ, ਕਦੇ ਡੋਰ ਖੁੱਲ੍ਹਾ ਹੁੰਦਾ, ਕਦੇ ਬੰਦ ਹੁੰਦਾ। ਇਸ ਤਰ੍ਹਾਂ ਉੱਪਰ ਹਲਕੀ ਫੁਲਕੀ ਡਸਟ ਜਿਹੀ ਆਉਂਦੀ ਰਹਿੰਦੀ ਹੈ। ਚਲੋ ਜੀ, ਬੈੱਡ ਸ਼ੀਟਸ ਵੀ ਵਿਛ ਗਈਆਂ। ਅਤੇ ਉਹ ਹੁਣ ਮੈਂ ਨੀਚੇ ਨਾ ਲੌਬੀ ਵਿੱਚ ਜਿੱਥੇ LED unit ਵਾਲਾ ਪੈਨਲ ਬਣਿਆ ਹੋਇਆ, ਉੱਪਰ ਇੱਕ ਗਲਾਸ ਲੱਗਿਆ ਹੋਇਆ ਅਤੇ ਮਾਈਕਾ, ਇਹ 'ਤੇ ਵੀ ਕੋਲਿਨ ਹੀ ਮਾਰਦੀ ਹੁੰਦੀ ਹਾਂ। ਇਹ ਵੀ ਕੋਈ ਡੇਲੀ ਰੂਟੀਨ ਦਾ ਕੰਮ ਨਹੀਂ ਹੈਗਾ। ਮੈਂ ਕਿਹਾ ਚਲੋ ਹੁਣ ਡੀਪ cleaning ਸਾਰੇ ਹੋ ਗਈ ਅਤੇ ਇਹ 'ਤੇ ਮਾਈਕੇ 'ਤੇ ਵੀ ਮੈਂ ਅਤੇ ਉੱਪਰ ਗਲਾਸ ਲੱਗੇ, ਇਹ 'ਤੇ ਵੀ ਕੋਲਿਨ ਮਾਰਦਾ, ਕੱਪੜਾ ਮਾਰਦਾ ਇੱਕ ਵਾਰੀ ਅਤੇ ਡਸਟ ਸਾਰੀ ਸਾਫ਼ ਹੋ ਜੂਗੀ। ਵੈਸੇ ਤਾਂ ਚਲੋ ਇਹ ਇੰਨੀ ਜ਼ਿਆਦਾ ਡਸਟ ਨਹੀਂ ਹੁੰਦੀ, ਤਾਂ ਹੀ ਇਹ ਡੇਲੀ ਰੂਟੀਨ 'ਚ ਮੈਂ ਨਹੀਂ ਸਾਫ਼ ਕਰਦੀ, ਪਰ ਜਦੋਂ ਆਪਾਂ ਕੋਈ ਡੀਪ cleaning ਕਰਦੇ ਹਾਂ ਜਾਂ ਮਹੀਨੇ ਕੁ ਬਾਅਦ, ਫਿਰ ਇੱਕ ਵਾਰ ਜ਼ਰੂਰ ਸਾਫ਼ ਕਰਨਾ ਬਣਦਾ। ਉਹ ਡਸਟ ਨਹੀਂ ਲੱਗਦੀ ਦੇਖਣ ਨੂੰ, ਪਰ ਕੱਪੜਾ ਬਹੁਤ ਗੰਦਾ ਹੋ ਗਿਆ ਸੀਗਾ। ਕੱਪੜੇ ਤੋਂ ਪਤਾ ਲੱਗਦਾ ਸੀ ਵੀ ਹਾਂ ਡਸਟ ਹੈਗੀ ਆ। ਇਹ ਸਾਰੇ ਯੂਨਿਟ 'ਤੇ ਕੱਪੜਾ ਮਾਰ ਦੂ। ਅਸੀਂ LED ਨਹੀਂ ਲਗਾਈ ਕਿਉਂਕਿ ਸਾਨੂੰ ਇੰਨੀ ਜ਼ਿਆਦਾ ਜ਼ਰੂਰਤ ਨਹੀਂ, ਮੰਮੀ ਦੇ ਰੂਮ ਵਿੱਚ ਲੱਗੀ ਹੋਈ, ਸਾਡੇ 'ਚ ਹੈਗੀ। ਅਸੀਂ ਕਿਉਂਕਿ ਬਹੁਤ ਜ਼ਿਆਦਾ TV ਵਗੈਰਾ ਤਾਂ ਅਸੀਂ ਦੇਖਦੇ ਹੀ ਨਹੀਂ ਹੈਗੇ। ਅਤੇ ਬਸ ਹਾਲੇ ਸਰੀ ਜਾਂਦਾ। ਸਵਿਚ ਬੋਰਡ ਵੀ ਨਾਲ ਦੀ ਨਾਲ ਸਾਫ਼ ਕਰ ਦੂੰਗੀ। ਹੁਣ ਰਹਿ ਗਏ ਸੀ ਮੇਰੇ ਫਰਿੱਜ ਦੋਨੇ ਕਵਰ ਕਰਨ ਵਾਲੇ। ਸੋ ਇੱਕ ਵਾਰ ਮੈਂ ਕਿਹਾ ਚੱਲ ਕਵਰ ਕਰਨ ਤੋਂ ਪਹਿਲਾਂ ਕੱਪੜਾ ਮਾਰਦਾ, ਫਰਿੱਜ ਉੱਤੇ ਸਫਾਈ ਕਰਤੀ ਕੱਪੜੇ ਨਾਲ, ਫਿਰ ਉੱਤੋਂ ਇਹਦਾ ਕਵਰ ਵਿਛਾ ਦੂੰਗੀ। ਅਤੇ ਬਾਹਰ ਵਾਲਾ ਫਰਿੱਜ ਸੀ, ਉਹਦਾ ਵੀ ਮੈਂ ਕਵਰ ਵਿਛਾ ਕੇ ਆਈ ਹਾਂ। ਕਵਰ ਰਹਿੰਦੇ ਸੀਗੇ ਵਿਛਾਉਣ ਵਾਲੇ ਫਰਿੱਜ ਦੇ ਉੱਪਰ। ਜਿਹੜਾ ਪਹਿਲਾਂ ਵਾਲੇ ਫਰਿੱਜ ਦੇ ਉੱਪਰ ਕਵਰ ਸੀ, ਉਹ ਜਦੋਂ ਉਤਾਰਿਆ ਨਾ ਬਿਲਕੁਲ ਹੀ ਖਿੰਡ ਗਿਆ। ਜਿਵੇਂ ਟਿਕਿਆ ਪਿਆ ਸੀ ਤਾਂ ਟਿਕਿਆ ਪਿਆ ਸੀ, ਪਰ ਜਦੋਂ ਉਤਾਰਿਆ ਬਿਲਕੁਲ ਹੀ ਉਹ ਖਿੰਡ ਗਿਆ, ਫਟ ਗਿਆ ਸੀ। ਫਿਰ ਮੈਂ ਕਿਹਾ ਚਲੋ ਆਹ ਵਾਲੇ ਵਿਛਾ ਦਿੰਦੇ ਹੈਗੇ। ਅਤੇ ਫਰਿੱਜ ਦੇ ਕਵਰ ਵੀ ਲੱਗ ਗਏ। ਅਤੇ ਹੁਣ ਸੀ ਦੁਪਹਿਰ ਦਾ ਟਾਈਮ ਅਤੇ ਮੈਂ ਬਣਾ ਰਹੀ ਸੀ ਚਨਾ ਚਾਟ। ਚਨਾ ਚਾਟ ਲਈ ਬੋਇਲਡ ਚਨੇ ਜਿਵੇਂ ਫਰਿੱਜ ਵਿੱਚ ਰੱਖੇ ਹੁੰਦੇ ਨੇ। ਇੱਕ ਭੈਣ ਨੇ ਪੁੱਛਿਆ ਤੁਸੀਂ ਕਿਵੇਂ ਸਟੋਰ ਕਰਦੇ ਹੋ? ਚਨੇ ਉਬਾਲ ਕੇ ਠੰਡੇ ਕਰਕੇ ਉਹਨਾਂ ਨੂੰ ਇੱਕ ਡੱਬੇ ਵਿੱਚ ਬੰਦ ਕਰਕੇ ਬਰਫ਼ ਵਾਲੇ ਖਾਨੇ ਵਿੱਚ ਰੱਖ ਲਓ। ਜਦੋਂ ਵੀ ਤੁਸੀਂ ਯੂਜ਼ ਕਰਨੇ ਚਨੇ ਤੁਹਾਨੂੰ ਚਾਹੀਦੇ ਨੇ, ਜਾਂ ਤੁਸੀਂ ਮਾਈਕ੍ਰੋਵੇਵ ਕਰ ਲਓ ਜਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਕੇ ਉਹਨਾਂ ਨੂੰ ਨੋਰਮਲ ਟੈਂਪਰੇਚਰ 'ਤੇ ਕਰ ਲਓ। ਇਹਦੇ ਵਿੱਚ ਪਾਤਾ ਆਪਾਂ ਸੈਲਡ, ਪਿਆਜ਼, ਟਮਾਟਰ, ਪਨੀਰ, ਖੀਰਾ ਨਹੀਂ ਮੈਂ ਪਾਇਆ ਇਹਦੇ ਵਿੱਚ ਅੱਜ। ਸੋ ਬਸ ਇਹ ਮੈਂ ਇਹਦੇ ਵਿੱਚ ਪਾਇਆ। ਨਾਲ ਪਾ ਮਸਾਲੇ, ਕਾਲੀ ਮਿਰਚ, ਚਾਟ ਮਸਾਲਾ, ਨਮਕ ਅਤੇ ਇੱਕ ਮੈਂ ਹਰੀ ਚਟਨੀ ਪਾਉਂਗੀ। ਹਰੀ ਚਟਨੀ ਨਾਲ ਬਹੁਤ ਅੱਛਾ ਫਲੇਵਰ ਆਉਂਦਾ। ਧਨੀਆ ਪੁਦੀਨੇ ਦੀ ਚਟਨੀ ਹੈ। ਤੁਸੀਂ ਚਾਹੋ ਤਾਂ 1 ਜਾਂ 2 ਚਮਚੇ ਦਹੀਂ ਦੇ ਵਿੱਚ ਚਟਨੀ ਮਿਕਸ ਕਰਕੇ ਦਹੀਂ ਵੀ ਪਾ ਸਕਦੇ ਹੋ, ਉਹਨਾਂ ਨਾਲ ਵੀ ਬਹੁਤ ਅੱਛਾ ਫਲੇਵਰ ਆ ਜਾਂਦਾ ਚਾਟ ਦਾ। ਉਵੇਂ ਵੀ ਪਾ ਸਕਦੇ। ਫਿਰ ਮੈਂ ਹਰੀ ਚਟਨੀ ਪਾਤੀ ਕਿਉਂਕਿ ਮੈਂ ਦਵਿੰਦਰ ਲਈ ਬਣਾ ਰਹੀ ਸੀ, ਉਹਨਾਂ ਨੇ ਫਿਰ ਦਹੀਂ ਵਾਲਾ ਨਹੀਂ ਖਾਣਾ ਸੀਗਾ, ਇਸ ਕਰਕੇ ਮੈਂ ਹਰੀ ਚਟਨੀ ਪਾਤੀ, ਦਹੀਂ ਨਹੀਂ ਪਾਈ। ਬਹੁਤ ਹੀ ਜ਼ਿਆਦਾ ਹੈਲਦੀ, ਇੱਕਦਮ ਫਟਾਫਟ ਬਣਨ ਵਾਲੀ ਚਾਟ ਹੈ, ਪੂਰੀ ਪ੍ਰੋਟੀਨ ਰਿਚ ਅਤੇ ਇੱਕ ਪੇਟ ਭਰ ਜਾਂਦਾ ਹੈ ਨਾ, ਹੈਲਦੀ ਵੀ ਹੈ। ਅਤੇ ਬ੍ਰੇਕਫਾਸਟ ਵਿੱਚ ਵੀ ਆਪਾਂ ਖਾ ਸਕਦੇ, ਲੰਚ ਵਿੱਚ ਵੀ ਖਾ ਸਕਦੇ ਹਾਂ। ਜੇ ਕਿਸੇ ਨੇ ਫਟਾਫਟ ਸ਼ਾਮ ਨੂੰ ਭੁੱਖ ਲੱਗੀ ਬਣਾਉਣਾ ਕੁਛ ਜਲਦੀ, ਟਾਈਮ ਘੱਟ ਆ, ਉਦੋਂ ਵੀ ਬਣਾ ਸਕਦੇ। ਜੇ ਕਿਸੇ ਟਰੈਵਲ ਕਰਦੇ ਤਾਂ ਵੀ ਲੈ ਕੇ ਜਾ ਸਕਦੇ, ਜੋਬ ਕਰਦੇ ਕਿਤੇ ਬਾਹਰ ਤੁਸੀਂ ਤਾਂ ਵੀ ਤੁਸੀਂ ਲੰਚ ਵਿੱਚ ਵੀ ਲੈ ਕੇ ਜਾ ਸਕਦੇ ਹੋ। ਸੈਲਡ ਅਲੱਗ ਡੱਬੇ ਵਿੱਚ ਪੈਕ ਕਰਕੇ ਲੈ ਜਾਓ, ਜੋ ਖਾਣੇ ਤੁਸੀਂ ਸੈਲਡ ਉਦੋਂ ਮਿਕਸ ਕਰ ਲਓ। ਸੋ ਚਾਟ ਬਣ ਕੇ ਰੈਡੀ ਹੈ। ਇੱਕ ਵਾਰ ਕਰਦਾ ਮੈਂ ਮਿਕਸ ਅੱਛੀ ਤਰ੍ਹਾਂ, ਉੱਪਰ ਮੈਂ ਨਿੰਬੂ ਨਿਚੋੜਦਾ। ਚਟਪਟੀ ਚਾਟ ਬਣ ਕੇ ਰੈਡੀ ਹੈ। ਹੁਣ ਸੀ ਸ਼ਾਮ ਦਾ ਟਾਈਮ, ਈਵਨਿੰਗ ਦਾ। ਮੈਂ ਗੁਰਦੁਆਰੇ ਜਾ ਕੇ ਆ ਗਈ ਸੀ, ਡਿਨਰ ਦੀ ਕਰ ਰਹੀ ਸੀ ਤਿਆਰੀ। ਡਿਨਰ ਵਿੱਚ ਅੱਜ ਮੈਂ ਜਸਟ ਖਿਚੜੀ ਬਣਾਉਂਗੀ, ਜਿਹਨੂੰ ਆਪਾਂ ਹੁਣ ਦੇ ਸਮੇਂ ਵਿੱਚ, ਮਾਡਰਨ ਟਾਈਮ ਵਿੱਚ "one pot meal" ਕਹਿ ਦਿੰਦੇ ਹਾਂ, ਹੈ ਨਾ। ਆਪਣੇ ਆਪ ਨੂੰ ਸੌਖਾ ਰੱਖਣ ਵਾਸਤੇ ਅੱਜ "one pot meal" ਬਣਾ ਲੈਂਦੇ ਹਾਂ। ਅਤੇ ਸਾਈਡ 'ਤੇ ਮੈਂ ਏਅਰ ਫਰਾਇਰ ਵਿੱਚ ਮਖਾਣੇ ਰੋਸਟ ਕਰਨ ਲਈ ਰੱਖਤੇ ਸੀ। ਏਅਰ ਫਰਾਇਰ ਵਿੱਚ ਨਾ ਮਖਾਣਿਆਂ ਦਾ ਕਲਰ ਨਹੀਂ ਚੇਂਜ ਹੁੰਦਾ ਅਤੇ ਇਹ ਨਹੀਂ ਹੁੰਦਾ ਵੀ ਕੋਈ ਡਾਰਕ ਰਹਿ ਗਿਆ, ਕੋਈ ਲਾਈਟ, ਅਤੇ ਬੜੇ ਅੱਛੇ ਫਰਾਈ ਹੋ ਜਾਂਦੇ ਨੇ, ਰੋਸਟ ਹੋ ਜਾਂਦੇ ਨੇ, ਸੋਰੀ, ਫਰਾਈ ਨਹੀਂ। ਅਤੇ ਇੱਧਰ ਮੈਂ ਬਣਾ ਰਹੀ ਸੀ ਖਿਚੜੀ। ਅੱਜ ਸਾਰਿਆਂ ਲਈ ਖਿਚੜੀ ਬਣੂਗੀ ਕਿਉਂਕਿ ਕਦੇ ਕਦੇ ਖਿਚੜੀ ਵੀ ਖਾਣੀ ਚਾਹੀਦੀ। ਜਿਵੇਂ ਅੱਗੇ ਬਜ਼ੁਰਗ ਖਿਚੜੀ ਖਾਂਦੇ, ਕਦੇ ਦਲੀਆ ਖਾਂਦੇ, ਹਲਕਾ ਖਾਣਾ ਵੀ ਖਾਣਾ ਚਾਹੀਦਾ। ਔਰ ਜੇ ਘਰ ਵਿੱਚ ਖਾ ਲੈਣ ਖਿਚੜੀ ਤਾਂ ਮੈਂ ਕਹਿੰਦੀ ਹਾਂ ਬਹੁਤ ਵਧੀਆ ਗੱਲ ਆ, ਫਿਰ ਤਾਂ ਬਣਾਉਣ ਵਾਲੇ ਨੂੰ ਵੀ ਸੌਖਾ ਹੋ ਜਾਂਦਾ ਜੇ ਸਾਰੇ ਖਿਚੜੀ ਖਾ ਲੈਣ। ਖਾ ਲੈਂਦੇ, ਮੰਮੀ ਵੀ ਖਾ ਲੈਂਦੇ, ਦਵਿੰਦਰ ਵੀ ਖਾ ਲੈਂਦੇ, ਮੈਂ ਤਾਂ ਖੁਸ਼ ਹੋ ਕੇ ਖਾਈ ਲੈਂਦੀ ਹਾਂ। ਖਿਚੜੀ ਵਿੱਚ ਪਾਉਂਗੀ ਸਬਜ਼ੀ ਸਿਰਫ ਮਟਰ, ਅਤੇ ਅੱਗੇ ਜਿਵੇਂ ਵਿੰਟਰਸ ਵਿੱਚ ਆਪਾਂ ਗਾਜਰ ਵੀ ਪਾ ਸਕਦੇ ਹਾਂ, ਗੋਭੀ ਪਾ ਸਕਦੇ ਹਾਂ, ਬਰੋਕਲੀ ਪਾ ਸਕਦੇ ਹਾਂ, ਹੈ ਨਾ। ਅਤੇ ਹੁਣ ਮੇਰੇ ਕੋਲ ਸਿਰਫ ਫਰੋਜ਼ਨ ਮਟਰ ਸੀ, ਉਹੀ ਪਾਊਂ। ਤੜਕਾ ਮੈਂ ਜ਼ਰੂਰ ਲਗਾਉਂਦੀ ਹੁੰਦੀ। ਇਹਦੇ ਵਿੱਚ ਮੈਂ ਸੋਇਆਬੀਨ ਦੀਆਂ ਬੜੀਆਂ ਪਾ ਦਿੰਦੀ, ਸੋਆ ਚੰਕਸ ਭਿਉਂ ਕੇ ਗਰਮ ਪਾਣੀ ਵਿੱਚ, ਉਹ ਵੀ ਜਿਵੇਂ ਪ੍ਰੋਟੀਨ ਰਿਚ ਹੁੰਦੀਆਂ ਨੇ, ਅਤੇ ਉਹ ਵੀ ਮੈਂ ਐਡ ਕਰ ਲੈਂਦੀ ਹਾਂ। ਹਰੀ ਮੂੰਗੀ ਧੋਵੀਂ ਧੋਵੀਂ ਹਰੀ ਮੂੰਗੀ ਦਾਲ, ਥੋੜ੍ਹੇ ਜਿਹੇ ਚਾਵਲ, ਥੋੜ੍ਹੇ ਜਿਹੇ ਓਟਸ, ਇਹ ਤਿੰਨ ਚੀਜ਼ਾਂ ਪਾ ਲੈਂਦੀ ਮੈਂ ਕੁਛ, ਨਾਲ ਸਬਜ਼ੀ ਹੋ ਜਾਂਦੀ ਹੈ ਅਤੇ ਬਹੁਤ ਅੱਛੀ ਖਿਚੜੀ ਬਣਦੀ ਹੈ। ਕਦੇ ਕਦੇ ਨਾ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ, ਫਿਰ ਦਵਿੰਦਰ ਕਹਿਣਗੇ ਅੱਜ ਤਾਂ ਬਹੁਤ ਬਹੁਤ ਟੇਸਟੀ ਬਣਦੀ ਖਿਚੜੀ, ਕਹਿੰਦੇ ਢਿੱਡ ਭਰ ਗਿਆ ਪਰ ਦਿਲ ਕਰਦਾ ਹੋਰ ਖਾਈਏ। ਮੈਂ ਕਿਹਾ ਢਿੱਡ 'ਚ ਫਿਰ ਹੋਰ ਕੰਮ ਪਾਊਂ, ਕਹਿੰਦੇ ਹਾਂ ਢਿੱਡ ਖਿਚੜੀ ਬਹੁਤ ਸਵਾਦ ਹੈ ਕਹਿੰਦੇ। ਸੋ ਇੱਧਰ ਨਾਲ ਨਾਲ ਮਖਾਣੇ ਮੈਂ ਦੇਖ ਰਹੀ ਸੀ ਵੀ ਹੋ ਗਏ ਰੋਸਟ ਕੋ ਹੋਏ ਨਹੀਂ ਗੇ। ਫਿਰ ਆਪਾਂ ਨੂੰ ਹਿਲਾਉਣੇ ਨਹੀਂ ਪੈਂਦੇ, ਗੈਸ ਉੱਤੇ ਖੜ੍ਹਨਾ ਵੀ ਨਹੀਂ ਪੈਂਦਾ ਵੀ ਤੁਸੀਂ ਖੜ੍ਹ ਖੜ੍ਹ ਕੇ ਹਿਲਾਈ ਚਲੋ, ਹੈ ਨਾ। ਇੱਧਰ ਸਾਈਡ 'ਤੇ ਮੈਂ ਆਪਣੀ ਖਿਚੜੀ ਬਣਾ ਰਹੀ ਸੀ, ਉੱਧਰ ਏਅਰ ਫਰਾਇਰ 'ਚ ਮੈਂ ਮਖਾਣੇ ਰੱਖਤੇ, ਦੋਨੇ ਕੰਮ ਸਾਈਡ ਬਾਏ ਸਾਈਡ ਹੋ ਰਹੇ ਸੀਗੇ। ਕਈ ਵਾਰ ਮੈਨੂੰ ਭੁੱਖ ਲੱਗੀ ਹੁੰਦੀ, ਮਖਾਣੇ ਵੀ ਖਾ ਲੈਂਦੇ। ਮੇਰੇ ਕੋਲ ਭੁੰਨੀ ਹੋਈ ਮੂੰਗਫਲੀ ਵੀ ਪਈ ਆ ਸਿੰਪਲ, ਅਤੇ ਉਹ ਵੀ ਮੈਂ ਖਾ ਲੈਂਦੀ ਇੱਕ ਮੁੱਠੀ ਮੂੰਗਫਲੀ ਦੀ। ਸ਼ਾਮ ਜਿਹੀ ਨੂੰ ਭੁੱਖ ਬੜੀ ਫੀਲ ਹੁੰਦੀ ਹੈਗੀ, ਜਦ ਮੈਂ ਵੋਕ ਕਰਦੀ ਹੁੰਦੀ ਨਾ, ਉਦੋਂ ਭੁੱਖ ਬੜੀ ਫੀਲ ਹੁੰਦੀ ਹੈ, ਉਹ ਮੈਂ ਤਾਂ ਕੁਛ ਨਾ ਕੁਛ ਖਾ ਲੈਂਦੀ। ਫਿਰ ਕਈ ਵਾਰ ਮੁੱਠੀ ਕੁ ਚਣੇ ਖਾ ਲਏ, ਇੱਕ ਮੁੱਠੀ ਕੁ ਮਖਾਣੇ ਖਾ ਲਏ ਜਾਂ ਮੂੰਗਫਲੀ ਖਾ ਲਈ, ਇਸ ਤਰ੍ਹਾਂ ਮੈਂ ਖਾ ਲੈਂਦੀ ਹੁੰਦੀ ਹਾਂ। ਫਿਰ ਇਹ ਚੀਜ਼ਾਂ ਮੈਂ ਰੋਸਟ ਕਰਕੇ ਹੀ ਰੱਖਦੀ ਹੁੰਦੀ ਹਾਂ ਆਪਣੀਆਂ।
ਤਾਂ ਖਿਚੜੀ ਵਿੱਚ ਪਾਤੀ ਦਾਲ, ਚਾਵਲ ਧੋ ਕੇ ਪਾਤੇ, ਓਟਸ ਪਾਤੇ, ਤੜਕਾ ਲੱਗ ਚੁੱਕਿਆ। ਅਤੇ ਹੁਣ ਕੁੱਕਰ ਕਰ ਦਾਂਗੇ ਬੰਦ। ਇੱਕ ਵਿਸਲ ਆ ਜੂਗੀ, ਦੂਸਰੀ ਵਿਸਲ ਸਲੋ ਕਰਕੇ ਲਗਵਾ ਦੂੰਗੀ, ਬਸ ਉਹ ਬੰਦ ਕਰ ਦਾਂਗੇ ਫਿਰ। ਬਹੁਤ ਜਲਦੀ ਬਣ ਜਾਂਦੀ ਆ ਅਤੇ ਬਹੁਤ ਹੀ ਈਜ਼ੀ ਹੈ, ਨਾ ਆਟਾ ਗੁੰਨ੍ਹਣਾ ਨਾ ਰੋਟੀ ਪਕਾਉਣੀ। <laughs> "one pot meal" ਬਣਾਓ ਅਤੇ ਸਾਰਿਆਂ ਨੂੰ ਸਰਵ ਕਰੋ ਅਤੇ ਵਧੀਆ ਖੁਸ਼ ਹੋ ਕੇ ਸਾਰੇ ਖਾਓ। ਹਲਕਾ ਵੀ ਖਾਣਾ, ਈਜ਼ੀ ਟੂ ਡਾਈਜੈਸਟ ਹੈ ਅਤੇ ਹੈਲਦੀ ਵੀ ਹੈ। ਬੱਚਿਆਂ ਨੂੰ ਵੀ ਆਦਤ ਪਾਉਣੀ ਚਾਹੀਦੀ ਹੈ ਇਸ ਤਰ੍ਹਾਂ ਖਿਚੜੀ ਦਲੀਆ ਖਾਣ ਦੀ ਨਾ। ਇੱਕ ਵੀਕ 'ਚ ਤੁਸੀਂ ਜ਼ਰੂਰ ਇੱਕ ਇੱਕ ਵਾਰ ਦਲੀਆ ਖਿਚੜੀ ਜ਼ਰੂਰ ਬਣਾਓ, ਵੀ ਬੱਚਿਆਂ ਨੂੰ ਵੀ ਛੋਟੇ ਹੁੰਦੇ ਤੋਂ ਆਦਤ ਪੈ ਜੇ। ਚਲੋ ਜੀ, ਹੁਣ ਮਖਾਣੇ ਹੋ ਚੁੱਕੇ ਸੀਗੇ ਰੋਸਟ, ਏਅਰ ਫਰਾਇਰ 'ਚੋਂ ਮੈਂ ਕੱਢ ਲਏ, ਖਿਚੜੀ ਬਣਨੀ ਰੱਖਤੀ। ਜਿਵੇਂ ਮਖਾਣੇ ਰੋਸਟ ਹੋਏ, ਦਵਿੰਦਰ ਆ ਗਏ। ਮੈਂ ਉਹਨਾਂ ਨੂੰ ਪੁੱਛ ਰਹੀ ਸੀ, ਖਾਣੇ ਨੇ? ਖਾ ਕੇ ਦੇਖੋ, ਬਹੁਤ ਟੇਸਟੀ ਨੇ। ਉਹਨਾਂ ਨੇ ਇੱਕ ਮੂੰਹ 'ਚ ਤਾਂ ਪਾ ਲਏ, ਕਹਿੰਦੇ ਨਾ, ਮੇਰੇ ਨਹੀਂ ਹਿਸਾਬ 'ਚ ਆਉਂਦੇ, ਕਹਿੰਦੇ ਮੇਰੇ ਤਾਂ ਜਾੜ੍ਹਾਂ ਨਾਲ ਲੱਗ ਗਏ। ਮੈਂ ਨਾ ਖਾਓ, ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਨੇ। ਅਤੇ ਇੰਨੇ ਆ ਗਿਆ ਦੁੱਧ, ਇੱਧਰ ਦੁੱਧ ਗਰਮ ਕਰਨਾ ਰੱਖ ਦਿੰਦੇ ਹਾਂ, ਬੋਇਲ ਹੋ ਜੂਗਾ, ਫਿਰ ਮੈਂ ਜਾਊਂਗੀ ਵੋਕ ਕਰਨ। ਅੱਜ ਦੁੱਧ ਐਕਸਟਰਾ ਮੰਗਾਇਆ ਸੀ। ਕਦੇ ਕਦੇ ਦੁੱਧ ਸਾਨੂੰ ਲੱਗਦਾ ਤਾਂ ਅਸੀਂ ਐਕਸਟਰਾ ਕਹਿ ਦਿੰਦੇ ਹੁੰਦੇ, ਫਿਰ ਨਾਲ ਹੀ ਆ ਆ ਜਾਂਦਾ। ਉਹ ਦੁੱਧ ਰੱਖ ਦਿੰਦੇ ਆਪਾਂ ਗਰਮ ਕਰਨਾ। ਅਤੇ ਜੇ ਮਖਾਣੇ ਠੰਡੇ ਹੋ ਗਏ ਤਾਂ ਇਹਨਾਂ ਨੂੰ ਮੈਂ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰ ਲੂੰਗੀ, ਨਹੀਂ ਫਿਰ ਬਾਹਰ ਰੱਖਦੇ ਬਾਹਲੇ ਟਾਈਮ ਲਈ ਫਿਰ ਇਹ ਸਿੱਲੇ ਜਿਹੇ ਹੋ ਜਾਣਗੇ। ਅਤੇ ਵੋਕ ਕਰਨ ਤੋਂ ਬਾਅਦ ਦਾ ਟਾਈਮ ਇਹ। ਹੈਲਪਰ ਅੱਜ ਵਿੰਡੋ ਸਾਫ਼ ਕਰਕੇ ਗਈ ਸੀ ਫਰੰਟ ਵਾਲੀਆਂ, ਅਤੇ ਉਹ ਨੀਚੇ ਉਤਾਰ ਦਿੰਦੀ ਨਾ, ਗਮਲੇ ਵਗੈਰਾ ਰੱਖੇ ਹੋਏ ਸੀਗੇ, ਅਤੇ ਵਿੰਡੋਸ ਬਾਅਦ ਵਿੱਚ ਇਹਦੇ ਵਿੱਚ ਲਗਾਉਣਾ ਹੁੰਦਾ ਜਿਹੜਾ ਗਰਾਸ ਮੈਟ ਹੈ, ਮੈਂ ਲਗਾ ਦਿੰਦੀ ਹਾਂ, ਇਹਦੇ ਵਿੱਚ ਟਿਕਾ ਦਿੰਦੀ ਆਹ ਪਲਾਂਟਰ ਸਾਰੇ। ਇਹ ਫਿਰ ਮੈਂ ਵੋਕ ਤੋਂ ਬਾਅਦ ਕੀਤਾ। ਪਹਿਲਾਂ ਮੈਨੂੰ ਆਏਂ ਸੀ ਮੇਰੇ ਕੰਮ ਹੋ ਜਾਣ, ਚਲੋ ਨਹੀਂ ਵੀ ਹੋ ਜੂ ਮੈਂ ਸਵੇਰੇ ਕਰ ਦੂੰ। ਫਿਰ ਮੈਂ ਕਿਹਾ ਚਲੋ ਕੰਮ ਆਪਦੇ ਬਾਹਰ ਵਾਲੇ ਖਤਮ ਕਰਕੇ ਫਿਰ ਹੀ ਮੈਂ ਅੰਦਰ ਜਾਵਾਂ। ਸ਼ਾਮ ਨੂੰ ਨਾ ਫਿਰ ਅੰਦਰ ਜਾਣ ਨੂੰ ਦਿਲ ਨਹੀਂ ਕਰਦਾ, ਫਿਰ ਐਂ ਦਿਲ ਕਰਦਾ ਵੀ ਬਾਹਰ ਆਪਾਂ ਰਹੀਏ, ਬਾਹਰ ਹੀ ਟਹਿਲਦੇ ਰਹੀਏ, ਅੰਦਰ ਨਾ ਜਾਈਏ। ਚਲੋ ਜੀ, ਰੱਖਤੇ ਇਸ ਪਲਾਂਟਰ। ਫਿਰ ਦੂਜੀ ਵਿੰਡੋ ਵਿੱਚ ਵੀ ਮੈਂ ਕਿਹਾ ਰੱਖਦਾ। ਬਸ ਗਰਾਸ ਮੈਟ ਇਹ ਥੋੜ੍ਹੇ ਜਿਹੇ ਬਚੇ ਸੀਗੇ, ਫਿਰ ਸਾਨੂੰ ਜਸਟ ਇੱਕ ਆਈਡੀਆ ਜਿਹਾ ਹੀ ਆ ਗਿਆ ਵੀ ਚਲੋ ਵਿੰਡੋਜ਼ 'ਚ ਰੱਖ ਦਿੰਦੇ, ਵਧੀਆ ਲੱਗੂ, ਪਲਾਂਟ ਰੱਖ ਦਿੰਦੇ। ਖਾਲੀ ਜਿਹੀ ਵਿੰਡੋ ਸੁੰਨੀ ਜਿਹੀ ਲੱਗਦੀ ਸੀ, ਅਤੇ ਇਹਦੇ ਵਿੱਚ ਹੀ ਰੱਖ ਦਿੰਦੇ ਹਾਂ। ਇਹਦੇ ਵਿੱਚ ਹੈ ਤਾਂ ਕੁਛ ਨਹੀਂ, ਪਲਾਂਟਸ ਤਾਂ ਮੇਰੇ ਕਾਫੀ ਮੱਚ ਗਏ। ਹੁਣ ਦੇਖਾਂਗੇ ਨਾ ਥੋੜ੍ਹੇ ਜਿਹੇ ਟਾਈਮ ਨੂੰ ਆਹ ਸਰਦੀਆਂ ਵਾਲੇ ਆ ਜਾਣਗੇ, ਜਿਹੜੇ ਰੰਗ ਬਿਰੰਗੇ ਫੁੱਲ ਜਿਹੇ ਹੁੰਦੇ ਨੇ, ਫਿਰ ਉਹ ਲਿਆ ਕੇ ਲਾਵਾਂਗੇ ਸਰਦੀਆਂ ਵਾਲੇ ਫਲਾਵਰਿੰਗ ਪਲਾਂਟਸ। ਅਤੇ ਹੁਣ ਮੈਂ ਦੇਣਾ ਸੀ ਪਲਾਂਟਸ ਨੂੰ ਪਾਣੀ, ਅਤੇ ਪਾਣੀ ਦਿੰਦੇ ਹਾਂ ਪਲਾਂਟਸ ਨੂੰ। ਹੁਣ ਜਿਵੇਂ ਬਾਰਿਸ਼ ਹੁੰਦੀ ਹੈ ਤਾਂ ਰੋਜ਼ ਲੋੜ ਨਹੀਂ ਰਹਿੰਦੀ ਹੈਗੀ, ਪਰ ਜਿਹੜੇ ਪਿੱਛੇ ਪਏ ਨੇ ਇਹ ਵੀ ਇੰਨੀ ਜਲਦੀ ਡਰਾਈ ਨਹੀਂ ਹੁੰਦੇ। ਠੀਕ ਹੈ, ਇਹ ਸ਼ੈੱਡ ਨੀਚੇ ਪਏ ਨੇ, ਬਾਰਿਸ਼ ਤਾਂ ਇਹਨਾਂ ਵਿੱਚ ਨਹੀਂ ਪੈਂਦੀ, ਪਰ ਇੰਨੀ ਜਲਦੀ ਡਰਾਈ ਨਹੀਂ ਹੁੰਦੇ ਹੈਗੇ। ਹੁਣ ਫਿਰ ਮੈਂ ਕਾਫੀ ਦਿਨਾਂ ਬਾਅਦ, ਕਾਫੀ ਮੀਨਸ 3-4 ਦਿਨਾਂ ਬਾਅਦ ਪਾਣੀ ਦਿੰਦੀ ਹੁੰਦੀ। ਜਦੋਂ ਮੈਨੂੰ ਲੱਗੇ ਵੀ ਡਰਾਈ ਜਿਹੇ ਹੋਏ ਪਏ ਨੇ, ਉਦੋਂ ਪਾਣੀ ਦਿੰਦੀ ਹੁੰਦੀ ਹਾਂ। ਅਤੇ ਪਲਾਂਟਸ ਵਿੱਚ ਦੇ ਦਿੰਦੇ ਆਪਾਂ ਪਾਣੀ ਇਹਨਾਂ ਨੂੰ ਅੱਛੀ ਤਰ੍ਹਾਂ।
ਵਿੱਚ ਵਿੱਚ ਤੱਕ ਕਾਫੀ ਡਰਾਈ ਹੋਈ ਪਈ ਸੀ ਮਿੱਟੀ ਇੱਕੋ ਜਿਹਾ, ਪਰ ਨਾ ਮਿੱਟੀ ਦਾ ਵੀ ਕੋਈ ਫਰਕ ਹੁੰਦਾ, ਪਤਾ ਨਹੀਂ ਕੀ ਗੱਲ। ਕਿਸੇ ਕਿਸੇ ਗਮਲੇ ਵਿੱਚ ਤਾਂ ਮਿੱਟੀ ਬਹੁਤ ਜਲਦੀ, ਪਾਣੀ ਬਹੁਤ ਜਲਦੀ ਸੁੱਕ ਜਾਂਦਾ, ਡਰਾਈ ਹੋ ਜਾਂਦੀ ਮਿੱਟੀ, ਅਤੇ ਕਿਸੇ ਕਿਸੇ 'ਚ ਵੀ ਲੇਟ ਟਾਈਮ ਤੱਕ, ਕਾਫੀ ਲੰਬੇ ਟਾਈਮ ਤੱਕ ਮੋਇਸਚਰ ਜਿਹਾ ਬਣਿਆ ਰਹਿੰਦਾ। ਫਿਰ ਉਸ ਹਿਸਾਬ ਨਾਲ ਵੱਧ ਘੱਟ ਦਿੱਤਾ ਜਾਂਦਾ ਪਾਣੀ। ਪਾਣੀ ਦੇਣ ਤੋਂ ਬਾਅਦ ਆਪਾਂ ਆ ਗਏ ਸੀ ਅੰਦਰ ਅਤੇ ਹੁਣ ਮੈਂ ਕਰ ਰਹੀ ਹਾਂ ਆਪਣਾ ਡਿਨਰ। ਖਿਚੜੀ ਬਣ ਕੇ ਰੈਡੀ ਹੈ, ਖਾਂਦੇ ਖਿਚੜੀ ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਟੇਸਟੀ ਬਣੀ ਵੀ ਸੀ, ਟੇਸਟੀ ਲੱਗਦੀ ਵੀ ਹੈ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ।